ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਮੁੱਖ ਡੈਮਾਂ ਬਾਰੇ। ਉਹ ਕਿਹੜੇ-ਕਿਹੜੇ ਡੈਮ ਹਨ, ਕਿਉਂ ਮਹੱਤਵਪੂਰਨ ਹਨ, ਜੇ ਇਹ ਟੁੱਟ ਜਾਣ ਤਾਂ ਕੀ ਤਬਾਹੀ ਹੋ ਸਕਦੀ ਹੈ ਤੇ ਇਸ ਵੇਲੇ ਉਹਨਾਂ ਦੇ ਹਾਲਾਤ ਕੀ ਹੈ, ਜਾਣਾਂਗੇ ਇਸ ਵੀਡੀਓ ਦੇ ਵਿੱਚ। Let us start. Punjab ਦੇ ਮੁੱਖ ਡੈਮ: ਭਾਖੜਾ ਡੈਮ ਸਤਲੁਜ ਦਰਿਆ ਉੱਤੇ ਨੰਗਲ ਦੇ ਨੇੜੇ। ਪੌਂਗ ਡੈਮ, ਜਿਸ ਨੂੰ ਮਹਾਰਾਣਾ ਪ੍ਰਤਾਪ ਸਾਗਰ ਡੈਮ ਵੀ ਕਿਹਾ ਜਾਂਦਾ ਹੈ, ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਜ਼ਿਲ੍ਹੇ ਵਿੱਚ ਹੈ। ਇਹ ਡੈਮ ਬਿਆਸ ਨਦੀ ਉੱਤੇ ਬਣਿਆ ਹੋਇਆ ਹੈ। Ranjit Sagar dam ਰਾਵੀ ਦਰਿਆ ਉੱਤੇ ਪਠਾਨਕੋਟ ਨੇੜੇ। ਨੰਗਲ ਬੈਰਾਜ ਭਾਖੜਾ ਨਾਲ ਜੁੜਿਆ ਹੋਇਆ ਹੈ। ਹਰੀਕੇ ਬੈਰਾਜ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਵਿੱਚ ਸਤਲੁਜ ਅਤੇ ਬਿਆਸ ਦਰਿਆ ਦੇ ਮਿਲਾਪ ਸਥਾਨ ਉੱਤੇ ਬਣਿਆ ਹੋਇਆ ਹੈ। ਭਾਖੜਾ ਡੈਮ, ਇਹ ਏਸ਼ੀਆ ਦਾ ਸਭ ਤੋਂ ਵੱਡਾ ਗ੍ਰੈਵਿਟੀ ਡੈਮ ਹੈ। ਇਸ ਨਾਲ ਗੋਬਿੰਦ ਸਾਗਰ ਰਿਜ਼ਰਵਾਇਰ ਬਣਦਾ ਹੈ, ਜੋ ਪੰਜਾਬ ਦੀਆਂ ਲੱਖਾਂ ਏਕੜ ਖੇਤਾਂ ਨੂੰ ਪਾਣੀ ਦਿੰਦਾ ਹੈ। ਇਹ 1325 ਮੈਗਾਵਾਟ ਤੋਂ ਵੱਧ ਹਾਈਡਰੋ ਪਾਵਰ ਪੈਦਾ ਕਰਦਾ ਹੈ। ਹਾਲ ਹੀ ਵਿੱਚ ਭਾਰੀ ਮੀਂਹ ਕਾਰਨ ਫਲੱਡ ਗੇਟਸ ਖੋਲ੍ਹਣੇ ਪਏ, ਜਿਸ ਨਾਲ ਹੇਠਲੇ ਖੇਤਰਾਂ ਵਿੱਚ ਅਲਰਟ ਜਾਰੀ ਕੀਤਾ ਗਿਆ। ਦੋਸਤੋ, ਸੋਚੋ ਜੇ ਕਦੇ ਭਾਖੜਾ ਡੈਮ ਟੁੱਟ ਜਾਵੇ ਤਾਂ ਕੀ ਹੋਵੇਗਾ? ਇੱਕ ਪਲ ਵਿੱਚ ਗੋਬਿੰਦ ਸਾਗਰ ਝੀਲ ਦਾ ਕਰੋੜੋਂ ਲੀਟਰ ਪਾਣੀ ਹੇਠਲੇ ਇਲਾਕਿਆਂ ਵਿੱਚ ਆ ਜਾਏਗਾ। ਫਿਰ ਪੰਜਾਬ, ਹਰਿਆਣਾ ਅਤੇ ਉੱਤਰ ਪ੍ਰਦੇਸ਼ ਦੇ ਵੱਡੇ ਹਿੱਸੇ ਪਾਣੀ ਹੇਠ ਆ ਜਾਣਗੇ। ਲੱਖਾਂ ਲੋਕ ਬੇਘਰ ਹੋ ਜਾਣਗੇ, ਬੇਹਿਸਾਬ ਜਾਨਾਂ ਦਾ ਨੁਕਸਾਨ ਹੋਵੇਗਾ। ਵੱਡੇ ਸ਼ਹਿਰ ਜਿੱਦਾਂ ਲੁਧਿਆਣਾ, ਜਲੰਧਰ, ਰੋਪੜ ਤੇ ਫਿਰੋਜ਼ਪੁਰ ਡੁੱਬ ਸਕਦੇ ਹਨ। ਸੜਕਾਂ, ਪੁਲ, ਰੇਲਵੇ ਟਰੈਕ ਮਿਟ ਜਾਣਗੇ। ਖੇਤਾਂ ਦੀਆਂ ਫਸਲਾਂ ਬਰਬਾਦ ਹੋ ਜਾਣਗੀਆਂ। ਫੈਕਟਰੀਆਂ ਤੇ ਬਿਜਲੀ ਘਰ ਠੱਪ ਹੋ ਜਾਣਗੇ। ਇੱਕ ਪਲ ਵਿੱਚ ਪਿੰਡ, ਸ਼ਹਿਰ, ਘਰ ਤੇ ਬੁਨਿਆਦੀ ਢਾਂਚਾ ਸਭ ਕੁਝ ਪਾਣੀ ਹੇਠ ਹੋ ਜਾਵੇਗਾ। ਪਸ਼ੂ, ਖੇਤੀ ਤੇ ਇਨਸਾਨੀਅਤ ਜ਼ਿੰਦਗੀ ਸਭ ਕੁਝ ਇੱਕ ਵੱਡੀ ਤਬਾਹੀ ਵਿੱਚ ਬਦਲ ਜਾਵੇਗੀ। ਇਹੀ ਕਾਰਨ ਹੈ ਕਿ ਭਾਖੜਾ ਡੈਮ ਦੀ ਹਮੇਸ਼ਾ ਨਿਗਰਾਨੀ ਕੀਤੀ ਜਾਂਦੀ ਹੈ ਤੇ ਉਸ ਨੂੰ ਮਜ਼ਬੂਤ ਰੱਖਿਆ ਜਾਂਦਾ ਹੈ। ਪਰ ਯਾਦ ਰੱਖੋ ਦੋਸਤੋ, ਜੇ ਇਹ ਕਦੇ ਟੁੱਟਿਆ ਤਾਂ ਪੰਜਾਬ ਅਤੇ ਆਲੇ ਦੁਆਲੇ ਦੇ ਰਾਜਾਂ ਲਈ ਇਹ ਸਭ ਤੋਂ ਵੱਡੀ ਤਰਾਸਦੀ ਹੋਵੇਗੀ। ਪੌਂਗ ਡੈਮ, ਦੂਜਾ ਵੱਡਾ ਡੈਮ ਪੌਂਗ ਡੈਮ, ਇਹ 396 ਮੈਗਾਵਾਟ ਬਿਜਲੀ ਬਣਾਉਂਦਾ ਹੈ। ਇੱਥੇ ਇੱਕ ਵੱਡੀ ਬਰਡ ਸੈਂਚੁਰੀ ਵੀ ਹੈ। ਦੋਸਤੋ, ਅਜੇ ਹਾਲ ਹੀ ਵਿੱਚ ਫਲੱਡ ਗੇਟਸ ਖੁੱਲ੍ਹਣ ਕਰਕੇ ਖੇਤੀਬਾੜੀ ਨੂੰ ਕਾਫੀ ਨੁਕਸਾਨ ਹੋਇਆ। ਸੋਚੋ ਜੇ ਪੌਂਗ ਡੈਮ ਟੁੱਟ ਜਾਵੇ ਤੇ ਕੀ ਹੋਏਗਾ? ਬਿਆਸ ਦਰਿਆ ਦਾ ਕਰੋੜਾਂ ਲੀਟਰ ਪਾਣੀ ਇਕੱਠੇ ਹੇਠਲੇ ਇਲਾਕਿਆਂ ਵੱਲ ਵਗ ਪਏਗਾ। ਪੰਜਾਬ ਦੇ ਗੁਰਦਾਸਪੁਰ, ਅੰਮ੍ਰਿਤਸਰ ਤੇ ਫਿਰੋਜ਼ਪੁਰ ਵਰਗੇ ਜ਼ਿਲ੍ਹੇ ਵੱਡੀ ਬਾੜ੍ਹ ਨਾਲ ਤਬਾਹ ਹੋ ਜਾਣਗੇ। ਹਜ਼ਾਰਾਂ ਪਿੰਡ ਪਾਣੀ ਹੇਠ ਆ ਸਕਦੇ ਹਨ। ਖੇਤਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਮਿਟ ਸਕਦੀਆਂ ਹਨ। ਸੜਕਾਂ, ਪੁਲ, ਰੇਲਵੇ ਟਰੈਕ ਸਭ ਕੁਝ ਪਾਣੀ ਵਿੱਚ ਵਹਿ ਜਾਵੇਗਾ। ਲੱਖਾਂ ਲੋਕਾਂ ਦੀ ਜ਼ਿੰਦਗੀ ਖਤਰੇ ਵਿੱਚ ਪੈ ਜਾਵੇਗੀ। ਇੱਕ ਪਲ ਵਿੱਚ ਪਿੰਡ, ਸ਼ਹਿਰ ਤੇ ਇਨਸਾਨੀ ਜ਼ਿੰਦਗੀ ਤਬਾਹੀ ਵਿੱਚ ਬਦਲ ਜਾਵੇਗੀ। ਇਹੀ ਹੋਵੇਗੀ ਭਿਆਨਕ ਹਕੀਕਤ ਜੇ ਪੌਂਗ ਡੈਮ ਟੁੱਟਿਆ।
Ranjit Sagar Dam. ਤੀਜਾ ਡੈਮ ਹੈ Ranjit Sagar Dam। ਇਹ ਰਾਵੀ ਦਰਿਆ 'ਤੇ ਬਣਿਆ ਸਭ ਤੋਂ ਵੱਡਾ ਹਾਈਡਰੋ ਪਾਵਰ ਪ੍ਰੋਜੈਕਟ ਹੈ। 600 ਮੈਗਾਵਾਟ ਬਿਜਲੀ ਇੱਥੋਂ ਬਣਦੀ ਹੈ। ਇਸ ਵੇਲੇ ਇੱਥੇ ਪਾਣੀ ਦਾ ਪੱਧਰ ਪਿਛਲੇ ਸਾਲ ਨਾਲੋਂ ਕਾਫੀ ਵੱਧ ਚੁੱਕਿਆ ਹੈ। ਇਸ ਕਰਕੇ ਇੱਥੇ ਨਿਗਰਾਨੀ ਵਧਾ ਦਿੱਤੀ ਗਈ ਹੈ। ਸੋਚੋ ਜੇ Ranjit Sagar Dam ਟੁੱਟ ਜਾਵੇ, ਰਾਵੀ ਦਰਿਆ ਦਾ ਭਾਰੀ ਮਾਤਰਾ ਵਿੱਚ ਪਾਣੀ ਇਕੱਠੇ ਹੇਠਾਂ ਵਗ ਪਏਗਾ। ਪੰਜਾਬ ਦਾ ਪਠਾਨਕੋਟ, ਗੁਰਦਾਸਪੁਰ ਤੇ ਅੰਮ੍ਰਿਤਸਰ ਇਲਾਕਾ ਗੰਭੀਰ ਬਾੜ੍ਹ ਨਾਲ ਪ੍ਰਭਾਵਿਤ ਹੋਵੇਗਾ। ਹਜ਼ਾਰਾਂ ਪਿੰਡ ਡੁੱਬ ਸਕਦੇ ਹਨ। ਸੜਕਾਂ, ਪੁਲ, ਰੇਲਵੇ, ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਜਾਣਗੀਆਂ। ਇੱਕ ਪਲ ਵਿੱਚ ਇਨਸਾਨੀ ਜ਼ਿੰਦਗੀ, ਪਸ਼ੂ ਤੇ ਖੇਤੀ ਸਭ ਕੁਝ ਤਬਾਹ ਹੋ ਜਾਵੇਗਾ। ਨੰਗਲ ਬੈਰਾਜ। ਹੁਣ ਗੱਲ ਕਰੀਏ ਨੰਗਲ ਬੈਰਾਜ ਦੀ। ਇਹ 1955 ਵਿੱਚ ਸਤਲੁਜ ਦਰਿਆ 'ਤੇ ਬਣਿਆ ਸੀ। ਇਹ ਭਾਖੜਾ ਡੈਮ ਤੋਂ ਆਉਂਦਾ ਪਾਣੀ ਕੰਟਰੋਲ ਕਰਦਾ ਹੈ ਤੇ ਉਸਨੂੰ ਵੱਡੀਆਂ ਕੈਨਾਲਾਂ ਵਿੱਚ ਵੰਡਦਾ ਹੈ। ਨੰਗਲ ਬੈਰਾਜ ਦੀ ਵਜ੍ਹਾ ਨਾਲ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਲੱਖਾਂ ਏਕੜ ਖੇਤਾਂ ਨੂੰ ਸਿੰਚਾਈ ਮਿਲਦੀ ਹੈ। ਇਹ ਸਿਰਫ ਇੱਕ ਬੈਰਾਜ ਨਹੀਂ, ਸਗੋਂ ਭਾਖੜਾ ਨੰਗਲ ਪ੍ਰੋਜੈਕਟ ਦਾ ਦਿਲ ਹੈ, ਜੋ ਪੰਜਾਬ ਦੀ ਖੇਤੀਬਾੜੀ ਨੂੰ ਜਿੰਦਾ ਰੱਖਦਾ ਹੈ। ਅੱਛਾ ਦੋਸਤੋ, ਸੋਚੋ ਜੇ ਨੰਗਲ ਬੈਰਾਜ ਟੁੱਟ ਜਾਵੇ ਤਾਂ ਸਤਲੁਜ ਦਰਿਆ ਦਾ ਭਾਰੀ ਪਾਣੀ ਅਚਾਨਕ ਹੇਠਾਂ ਵਗ ਪਏਗਾ। ਇਸ ਨਾਲ ਰੋਪੜ, ਅਨੰਦਪੁਰ ਸਾਹਿਬ ਤੇ ਨੇੜਲੇ ਪਿੰਡ ਪਾਣੀ ਹੇਠ ਆ ਜਾਣਗੇ। ਸੜਕਾਂ, ਪੁਲ ਤੇ ਖੇਤ ਤਬਾਹ ਹੋ ਜਾਣਗੇ। ਇਹ ਬੈਰਾਜ ਭਾਖੜਾ ਡੈਮ ਤੋਂ ਪਾਣੀ ਕੰਟਰੋਲ ਕਰਦਾ ਹੈ। ਇਸ ਲਈ ਜੇ ਇਹ ਟੁੱਟਿਆ ਤਾਂ ਪੂਰਾ ਕੈਨਾਲ ਸਿਸਟਮ ਡਿਸਟਰਬ ਹੋ ਜਾਵੇਗਾ। ਸਿੰਚਾਈ ਤੇ ਬਿਜਲੀ ਸਪਲਾਈ ਰੁਕ ਸਕਦੀ ਹੈ। ਇੱਕ ਪਲ ਵਿੱਚ ਪਿੰਡ, ਖੇਤ ਤੇ ਲੋਕ ਭਿਆਨਕ ਬਾੜ੍ਹ ਦਾ ਸ਼ਿਕਾਰ ਹੋਣਗੇ। ਹਰੀਕੇ ਬੈਰਾਜ। ਇਹ 1953 ਵਿੱਚ ਬਣਾਇਆ ਗਿਆ ਸੀ, ਜਿੱਥੇ ਸਤਲੁਜ ਤੇ ਬਿਆਸ ਦਰਿਆ ਮਿਲਦੇ ਹਨ। ਇੱਥੋਂ ਤਿੰਨ ਵੱਡੀਆਂ ਕੈਨਾਲਾਂ ਨਿਕਲਦੀਆਂ ਹਨ: ਰਾਜਸਥਾਨ ਫੀਡਰ, ਫਿਰੋਜ਼ਪੁਰ ਫੀਡਰ ਤੇ ਬਿਆਸ ਸਤਲੁਜ ਲਿੰਕ। ਇਹ ਬੈਰਾਜ ਪੰਜਾਬ, ਹਰਿਆਣਾ ਅਤੇ ਰਾਜਸਥਾਨ ਨੂੰ ਸਿੰਚਾਈ ਲਈ ਪਾਣੀ ਦਿੰਦਾ ਹੈ। ਇਸ ਨਾਲ ਬਣਿਆ ਹਰੀਕੇ ਵੈਟਲੈਂਡ ਪੰਜਾਬ ਦਾ ਸਭ ਤੋਂ ਵੱਡਾ ਵੈਟਲੈਂਡ ਹੈ, ਜਿੱਥੇ ਹਜ਼ਾਰਾਂ ਪ੍ਰਵਾਸੀ ਪੰਛੀ ਹਰ ਸਾਲ ਆਉਂਦੇ ਹਨ। ਇਸ ਕਰਕੇ ਹਰੀਕੇ ਬੈਰਾਜ ਸਿਰਫ ਪਾਣੀ ਲਈ ਹੀ ਨਹੀਂ, ਸਗੋਂ ਪ੍ਰਕਿਰਤੀ ਲਈ ਵੀ ਬਹੁਤ ਮਹੱਤਵਪੂਰਨ ਹੈ। ਦੇਖੋ, ਜੇ ਹਰੀਕੇ ਬੈਰਾਜ ਟੁੱਟਦਾ ਹੈ ਤਾਂ ਫਿਰ ਕੀ ਹੋਏਗਾ? ਸਤਲੁਜ ਤੇ ਬਿਆਸ ਦਰਿਆ ਦਾ ਸਾਰਾ ਪਾਣੀ ਬੇਕਾਬੂ ਹੋ ਕੇ ਹੇਠਾਂ ਵਗ ਪਏਗਾ। ਫਿਰੋਜ਼ਪੁਰ, ਤਰਨਤਾਰਨ ਤੇ ਅੰਮ੍ਰਿਤਸਰ ਦੇ ਇਲਾਕੇ ਭਿਆਨਕ ਬਾੜ੍ਹ ਹੇਠਾਂ ਆ ਜਾਣਗੇ। ਹਰੀਕੇ ਵੈਟਲੈਂਡ ਤਬਾਹ ਹੋ ਜਾਵੇਗਾ। ਹਜ਼ਾਰਾਂ ਪੰਛੀ ਤੇ ਜਲ ਜੀਵ ਖਤਰੇ ਵਿੱਚ ਪੈ ਜਾਣਗੇ। ਸੜਕਾਂ, ਖੇਤ ਤੇ ਪਿੰਡ ਪਾਣੀ ਨਾਲ ਡੁੱਬ ਜਾਣਗੇ।
ਲੋਕ ਬੇਘਰ ਹੋਣਗੇ ਅਤੇ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਇੱਕ ਪਲ ਵਿੱਚ ਇਨਸਾਨੀ ਜ਼ਿੰਦਗੀ, ਕੁਦਰਤੀ ਸੰਸਾਧਨ ਤੇ ਪੂਰੀ ਪ੍ਰਣਾਲੀ ਤਬਾਹ ਹੋ ਜਾਵੇਗੀ। ਇਹ ਹੋਵੇਗੀ ਡਰਾਉਣੀ ਹਕੀਕਤ ਜੇ ਹਰੀਕੇ ਬਰਾਜ ਟੁੱਟਿਆ। ਅੱਜ ਦੀ ਸਪੈਸ਼ਲ ਰਿਪੋਰਟ ਇਹ ਹੈ ਕਿ ਪੌਂਗ ਡੈਮ ਦਾ ਪਾਣੀ ਖਤਰੇ ਦੀ ਹੱਦ ਤੋਂ 16 ਫੁੱਟ ਵੱਧ ਗਿਆ ਹੈ। ਇਸ ਕਰਕੇ ਅਧਿਕਾਰੀਆਂ ਨੇ 1,10,000 ਕਿਊਸਿਕ ਪਾਣੀ ਛੱਡਿਆ ਹੈ। ਇਸ ਨਾਲ ਬਿਆਸ ਤੇ ਰਾਵੀ ਦਰਿਆ ਓਵਰਫਲੋ ਕਰ ਰਹੇ ਹਨ ਅਤੇ ਮਾਧੋਪੁਰ ਹੈੱਡਵਰਕਸ ਤੇ ਤਿੰਨ ਗੇਟ ਟੁੱਟ ਗਏ ਹਨ। ਇਸ ਕਰਕੇ ਪਠਾਨਕੋਟ, ਗੁਰਦਾਸਪੁਰ, ਫਿਰੋਜ਼ਪੁਰ ਤੇ ਹੁਸ਼ਿਆਰਪੁਰ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ ਹੈ। ਦੋਸਤੋ, ਸਥਿਤੀ ਗੰਭੀਰ ਹੈ। ਸੁਰੱਖਿਅਤ ਰਹੋ ਤੇ ਸਰਕਾਰੀ ਹਦਾਇਤਾਂ ਦਾ ਪਾਲਣ ਕਰੋ। ਅਤੇ ਜੇ ਤੁਸੀਂ ਹੋਰ ਐਸੀ ਤਾਜ਼ਾ ਅਪਡੇਟ ਦੇਖਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।